ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਨਹੀਂ, ਕਾਫੀ ਸਾਰੇ ਜਾਨਵਰ ਦਿਖਾ ਰਹੇ ਹਾਂ। ਪਹਿਲਾਂ ਤੁਹਾਨੂੰ ਸਾਰੇ ਜਾਨਵਰ ਦਿਖਾ ਦਈਏ ਤੇ ਮੁੜ ਕੇ ਉਹਨਾਂ ਦੀ ਡਿਟੇਲ ਬਾਰੇ ਗੱਲ ਕਰਾਂਗੇ। ਇਹ ਦੇਸੀ ਨਸਲ ਨੂੰ ਪਿਆਰ ਕਰਨ ਵਾਲੇ ਵੀਰ ਹੈ ਜਿਨ੍ਹਾਂ ਨੇ ਫਾਰਮ ਬਣਾਇਆ। ਇਹ ਛੋਟੇ ਪੱਧਰ ਤੋਂ ਸਟਾਰਟਿੰਗ ਕੀਤਾ, ਹੌਲੀ ਹੌਲੀ ਮਤਲਬ ਵਧਾ ਰਹੇ ਆ। ਪਿੰਡ ਛੋਟੀ ਕਾਨੇ ਵਾਲੀ, ਭੋਲਾ ਸਿੰਘ ਦੇ ਜਾਨਵਰ ਆ ਜੀ ਇਹ। ਤੇ ਇਹਨਾਂ ਜਾਨਵਰਾਂ ਦੀ, ਸਾਰੇ ਜਾਨਵਰਾਂ ਦੀ ਉਹਨਾਂ ਨੇ ਪ੍ਰੋਪਰ ਡਿਟੇਲ ਰੱਖੀ ਹੋਈ ਹੈ। ਸਟਰਾ ਵੀ ਸਾਂਭ ਕੇ ਰੱਖਦੇ ਆ ਪ੍ਰੋਪਰ, ਬਕਾਇਦਾ ਕਾਪੀ ਉੱਪਰ ਵੀ ਉਹਨਾਂ ਤੇ ਲਿਖਿਆ ਹੁੰਦਾ ਵੀ ਕਿਹੜੇ ਬੁੱਲ ਦਾ ਬੱਚਾ, ਕਦੋਂ ਇਹਦਾ ਜਨਮ ਹੋਇਆ। ਦੇਸੀ ਨਸਲ ਨੂੰ ਪਿਆਰ ਕਰਨ ਵਾਲੇ ਵੀਰ ਆ ਇਹ। ਆਪਾਂ ਵੀ ਕੋਸ਼ਿਸ਼ ਕਰੀਦੀ ਆ ਵੀ ਨਸਲ ਨੂੰ ਖਰਾਬ ਨਾ ਕੀਤਾ ਜਾਵੇ, ਉਹਨਾਂ ਦੇ ਅਕੋਰਡਿੰਗ ਹੀ ਆਪਾਂ ਸੀਮਨ ਯੂਜ਼ ਕਰਦੇ ਆ। ਇਹਨਾਂ ਕੋਲੇ ਪਹਿਲਾਂ ਸਾਹੀਵਾਲ ਤੇ ਰਾਠੀ ਟੱਚ ਗਾਵਾਂ ਸੀਗੀਆਂ, ਉਸ ਤੋਂ ਬਾਅਦ ਜਿਵੇਂ ਆਪਾਂ ਗਿਰ ਸੀਮਨ ਲਾ ਕੇ ਆਹ ਵੈੜ ਪੈਦਾ ਹੋਈ ਤੇ ਹੁਣ ਇਹ ਵੈੜ ਗੱਭਣ ਹੈਗੀ ਆ ਪਸੈਂਟੇ ਬੁੱਲ ਤੋਂ, ਜਿਹੜਾ ਇਕਵਾਂਸ ਕੰਪਨੀ ਵਾਲਾ ਬੁੱਲ ਆ ਪਸੈਂਟੇ, ਉਸ ਤੋਂ ਗੱਭਣ ਹੈ ਤੇ ਆਹ ਵੈੜ ਸੂਈ ਹੋਈ ਹੈ। ਉਦੋਂ ਗਾਂਹ ਉਹ ਗੁੱਠ 'ਚ ਤੁਹਾਨੂੰ ਦਿਖਾ ਰਹੇ ਆ ਇੱਕੀ ਜ਼ੀਰੋ ਪੈਂਤੀ ਦੀ ਵੈੜ। ਉਹਦੇ ਮੱਥੇ ਤੇ ਵੇਖੋ ਤੁਸੀਂ, ਵਾਹਿਗੁਰੂ ਨੇ ਜਿਵੇਂ ਇੰਡੀਆ ਦਾ ਨਕਸ਼ਾ ਹੀ ਵਾਹ ਦਿੱਤਾ ਗਿਆ। ਆਹ ਵੈੜ ਪਸੈਂਟੇ ਬੁੱਲ ਤੋਂ ਗੱਭਣ ਹੈ ਜੀ, ਜਿਹੜਾ ਇੰਪੋਰਟਡ ਗੈਰ ਹੈ, ਤੇ ਆਹ ਸੂ ਚੁੱਕੀ ਹੈ। ਉਹ ਦੂਸਰੀ ਨਾਲ ਵਾਲੀ ਵੀ ਸੂ ਚੁੱਕੀ ਹੈ। ਉਹ ਜਿਹੜੀ ਪਿੱਛੇ ਤੁਸੀਂ ਵੈੜ ਦੇਖ ਰਹੇ ਹੋ, ਉਹ ਇੱਕੀ ਜ਼ੀਰੋ ਪੈਂਤੀ ਤੇ ਉਹਦੇ ਮੱਥੇ ਤੇ ਧਿਆਨ ਨਾਲ ਦੇਖੋ ਵੀ ਵਾਹਿਗੁਰੂ ਨੇ ਇੰਡੀਆ ਦਾ ਨਕਸ਼ਾ ਹੀ ਵਾਹਤਾ ਗਾ। ਤੇ ਆਹ ਜਿਹੜੀ ਵੱਛੀ ਹੈ khyamat ਬੁੱਲ ਦੀ ਹੈ, ਸਾਹੀਵਾਲ khyamat ਬੁੱਲ ਦੀ, ਸੈਕਸਡ ਸੀਮਨ ਯੂਜ਼ ਕੀਤਾ ਸੀ। ਤੇ ਆਹ ਉਰਲੇ ਪਾਸੇ ਜਿਹੜਾ ਨਾਲ ਖੜਾ ਸੀਗਾ, ਜਿਹੜਾ ਥੱਲੇ ਵੀਡੀਓ ਵਿੱਚ ਬੱਚਾ ਤੁਸੀਂ ਦੇਖਿਆ ਸੀਗਾ ਛੋਟੇ ਤਰ੍ਹਾਂ ਦਾ, ਉਹ ਚਾਲੀ ਇੱਕ ਸੌ ਛਿਆਲੀ ਦਾ ਸੀ। ਤੇ ਜਿਹੜੀ ਆਹ ਤੁਸੀਂ ਵੈੜ ਦੇਖ ਰਹੇ ਹੋ, ਇਹ ਚਾਲੀ ਇੱਕ ਸੌ ਅਠੱਤੀ ਬੁੱਲ ਦੀ ਹੈ, ਸੈਕਸਡ ਸੀਮਨ ਯੂਜ਼ ਕੀਤਾ ਸੀ ਜਰਸੀ। ਤੇ ਉਸਦੇ ਪਰਲੀ ਸਾਈਡ ਇੱਕ ਵੈੜ ਆਉਂਦੀ ਹੈ, ਥੋੜੀ ਵੱਡੀ ਹੈ ਵੈੜ ਜਰਸੀ, ਉਹ ਚਾਲੀ ਇੱਕ ਸੌ ਛਿਆਲੀ ਦੀ ਆ। ਯਾਨੀ ਕਿ ਇਹਨਾਂ ਕੋਲੇ ਸਾਰੇ ਹੀ ਜਾਨਵਰ ਰਿਕਾਰਡਡ ਆ। ਬਾਈ ਦੇ ਤੁਹਾਨੂੰ ਆਪਾਂ ਦਰਸ਼ਨ ਵੀ ਕਰਾਉਣੇ ਆ। ਮਿਹਨਤ ਕਰ ਰਹੇ ਸੀਗੇ, ਆਪਾਂ ਏ ਆਈ ਕਰਨ ਗਏ ਸੀਗੇ ਇੱਕ ਗਾਂ ਨੂੰ ਤੇ ਸੋਚਿਆ ਆਪਾਂ ਤੁਹਾਡੇ ਨਾਲ ਇਹ ਲਾਲ ਗਾਵਾਂ ਵਾਲੇ ਫਾਰਮ ਦੀ ਵੀਡੀਓ ਸ਼ੇਅਰ ਕਰੀਏ। ਦੁਬਾਰਾ ਤੋਂ ਤੁਹਾਨੂੰ ਆਪਾਂ ਫੇਰ ਦੱਸ ਦਾਂਗੇ। ਜਿਹੜੀ ਆਹ ਤੁਸੀਂ ਵੱਛੀ ਦੇਖ ਰਹੇ ਹੋ, ਇਹ ਵੀ ਡੈੱਨਮਾਰਕ ਵਾਲੇ ਸੀਮਨ ਦੀ ਹੈ, ਜਰਸੀ ਸੀਮਨ ਦੀ ਹੈ, ਡਿਟੇਲ ਆਪਾਂ ਦੱਸਤੀ ਹੈ। ਇੱਕ ਆਹ ਵੱਛੀ ਉਰਲੇ ਪਾਸੇ ਖੜੀ ਹੈ, ਇਹ ਵੀ ਜਰਸੀ ਸੀਮਨ ਦੀ ਹੈ ਤੇ ਆਹ ਸਾਹੀਵਾਲ ਸੀਮਨ ਦੀ ਹੈ। ਇੱਕ ਵੱਛਾ ਸੀ, ਉਹ ਵੀ ਜਰਸੀ ਸੀਮਨ ਦਾ ਸੀ। ਆਹ ਗਾਂ ਤੋਂ ਪੈਦਾ ਹੋਇਆ ਕ੍ਰਾਸ ਜਰਸੀ ਸੀਗਾ। ਤੇ ਸਾਰੇ ਬੁੱਲਾਂ ਦੇ ਆਪਾਂ ਸੀਮਨਾਂ ਬਾਰੇ ਤੁਹਾਨੂੰ ਦੱਸਤਾ ਹੈ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਸਾਰੇ ਜਾਨਵਰ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਤੇ ਆ, ਕਿਉਂਕਿ ਦੇਸੀ ਨਸਲ ਨੂੰ ਪਿਆਰ ਕਰਨ ਵਾਲੇ ਵੀਰ ਸੀ ਤੇ ਆਪਾਂ ਇਹਨਾਂ ਦਾ ਇੰਟਰਸਟ ਵੀ ਨਹੀਂ ਤੋੜਨਾ ਚਾਹਿਆ, ਤੇ ਪਲੱਸ ਇਹਨਾਂ ਨੂੰ ਨਾਲ ਜਿਵੇਂ ਇਹਨਾਂ ਦੀਆਂ ਗਾਵਾਂ ਸੀ ਉਦਾਂ ਦੇ ਸੀਮਨ ਯੂਜ਼ ਕਰਕੇ ਥੋੜਾ ਜਿਹਾ ਬਰੀਡ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਆਪਾਂ ਪਹਿਲੀ ਕ੍ਰਾਸ ਗਿਰ ਗਾਂ ਸੀ, ਉਹਦੇ ਗਿਰਲੈਂਡੋ ਸੀਮਨ ਯੂਜ਼ ਕੀਤਾ ਪਸੈਂਟੇਬਲ ਦਾ, ਤੇ ਉਹਦਾ ਵੀ ਬੱਚਾ ਜਦੋਂ ਆਊਗਾ ਉਹ ਵੀ ਆਪਾਂ ਪੋਸਟ ਤੁਹਾਡੇ ਨਾਲ ਕਰਾਂਗੇ ਸਾਂਝੀ। ਜਾਨਵਰ ਦੇਖ ਕੇ ਚੰਗੇ ਮਾੜੇ ਜਿਹੜੇ ਤੁਹਾਡੇ ਕਮੈਂਟ ਮਨ ਚ ਆਉਂਦੇ ਆ ਉਹ ਜ਼ਰੂਰ ਕਰਿਓ। ਮਿਲਦੇ ਆ ਹੋਰ ਇਦਾਂ ਦੀ ਨਵੀਂ ਵੀਡੀਓ ਨਾਲ। ਆ ਵੱਛੀ ਦੇਖੋ, ਜਿਵੇਂ ਵੀਡੀਓ ਕਰਾਉਣ ਆਈ ਸੀਗੀ, ਜਦੋਂ ਮੈਂ ਆਵਾਜ਼ ਮਾਰੀ ਤੇ ਭੱਜ ਕੇ ਆਈ, ਵੀ ਜਿਵੇਂ ਆਂਹਦੀ ਹੁੰਦੀ ਹੈ ਮੇਰੀ ਵੀਡੀਓ ਹੀ ਬਣਾ ਦਿਓ। ਆਪਾਂ ਸੋਚਿਆ ਪੋਸਟ ਕਰੀਏ ਤੁਹਾਡੇ ਨਾਲ ਵੀਡੀਓ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ। ਧੰਨਵਾਦ।